ਗੱਲ ਭਾਨੇ ਸਿੱਧੂ ਦੀ ਨਹੀਂ ਹੈ। ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਦਾ ਪਹਿਰਾਵਾ ਪਾ ਕੇ ਜਿਹੜੇ ਲੋਕ, ਜਿਨ੍ਹਾਂ ਨੇ ਅੱਜ ਉਹਦੀ ਦਸਤਾਰ ਬੰਨ੍ਹ ਕੇ ਉਹਦੀ ਦਸਤਾਰ ਦੀ ਤੌਹੀਨ ਕਰ ਰਹੇ ਨੇ, ਤੇ ਫਿਰ ਗੁੱਸੇ 'ਚ ਆ ਕੇ ਪੰਜਾਬ ਦੇ ਲੋਕ ਅਸੀਂ ਇਹੋ ਜਿਹੇ ਹਾਂ, ਅਸੀਂ ਨਾ ਕਿਸੇ ਤੇ ਜ਼ੁਲਮ ਕਰੀਏ, ਨਾ ਕਿਸੇ ਤੇ ਸਹੀਏ। ਜੇ ਏਜੰਟਾਂ ਦਾ ਰੌਲਾ ਲੋਕਾਂ ਨਾਲ ਚੱਲਦਾ, ਕੋਰਟਾਂ ਹੁੰਦੀਆਂ ਨੇ, ਉੱਥੇ ਭਾਨੇ ਸਿੱਧੂ ਹੋਣੀ ਕਿੱਥੋਂ ਆ ਗਏ? ਪੰਜਾਬ ਸਰਕਾਰ ਇੱਥੇ ਇੱਕ ਆਪਣਾ ਦਾਦਾਗਿਰੀ ਕਰਨਾ ਚਾਹੁੰਦੀ ਆ, ਬਦਮਾਸ਼ੀ ਕਰਨੀ ਚਾਹੁੰਦੀ ਆ। ਅਸੀਂ ਜੇ ਕੋਈ ਨੌਜਵਾਨ ਫੜਿਆ ਜਾਂਦਾ, ਉਹਨੂੰ ਛਡਾਉਣਾ ਨਹੀਂ, ਉਹਦੀ ਅਸੀਂ ਆਵਾਜ਼ ਬਣਦੇ ਆ। ਕੱਲ੍ਹ ਝੋਟੇ ਦੀ ਆਵਾਜ਼ ਬਣੇ ਸੀ, ਇਸੇ ਤਰ੍ਹਾਂ ਛੱਡਣਾ ਭਾਨਾ ਸਿੱਧੂ ਵੀ ਪੈਣਾ। ਤੇ bhagwantmann ਮੁੱਖ ਮੰਤਰੀ ਦੇ ਜ਼ਿਲ੍ਹੇ ਦਾ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹ ਰਾਤ ਦਾ ਘਰੇ ਬੰਦ ਕਰਿਆ, ਕੀ ਕਸੂਰ ਹੈ ਜੀ? ਵੀ ਜਿਹੜੀ ਵੀ ਸਰਕਾਰ ਨੇ ਡਾਂਗ ਨਾਲ ਆਪਣਾ ਰਾਜ ਭਾਗ ਚਲਾਉਣਾ ਚਾਹਿਆ ਪੰਜਾਬ ਤੇ, ਇੱਥੇ ਲੋਕਾਂ ਨੇ ਨਹੀਂ ਚੱਲਣ ਦਿੱਤਾ। ਉਹਦੀ ਮਿਸਾਲ ਸਰਦਾਰ ਬੇਅੰਤ ਸਿੰਘ, ਉਹਦੀ ਮਿਸਾਲ ਪ੍ਰਕਾਸ਼ ਸਿੰਘ ਬਾਦਲ। ਤੁਸੀਂ ਕਦੇ ਕਿਸੇ ਨੂੰ ਫੜ ਲਿਆ, ਕਦੇ ਸੁਖਪਾਲ ਖਹਿਰਾ ਫੜ ਲਿਆ, ਪਰ ਕਦੇ ਭਾਨਾ ਸਿੱਧੂ ਫੜ ਲਿਆ, ਕਦੇ ਪਹਿਲਾਂ ਝੋਟਾ ਫੜ ਲਿਆ। ਇਹਨਾਂ ਗੱਲਾਂ ਦਾ ਸਰਕਾਰ ਜਵਾਬ ਦੇਣ ਦੀ ਬਜਾਏ ਜਿਹੜਾ ਆਹ ਕਰ ਰਹੀ ਹੈ ਵੀ ਇੱਥੇ ਪੁਲਿਸ ਤੰਤਰ ਨਾਲ ਇੱਥੇ ਬੰਦ ਕਰ ਦਿਓ, ਇਹਨੂੰ ਬੰਦ ਕਰ ਦਿਓ, ਇਹਨੂੰ ਬੰਦ ਕਰ ਦਿਓ, ਇਹ ਬਰਦਾਸ਼ਤ ਨਹੀਂ ਹੋਣਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਭਾਨਾ ਸਿੱਧੂ ਇੱਕ ਮਸਲਾ ਬਣਦਾ ਜਾ ਰਿਹਾ ਤੇ ਇਸ ਮਸਲੇ ਦੇ ਪਿੱਛੇ ਜੇ ਦੇਖਿਆ ਜਾਵੇ ਤਾਂ ਬਹੁਤ ਸਾਰੀਆਂ ਧਿਰਾਂ ਖੜੀਆਂ ਨਜ਼ਰ ਆਉਂਦੀਆਂ ਨੇ, ਚਾਹੇ ਕਿਸਾਨ ਨੇ, ਚਾਹੇ ਨੌਜਵਾਨ ਨੇ। ਤਾਂ ਕਹਿ ਸਕਦੇ ਹਾਂ ਕਿ ਸਮੇਂ-ਸਮੇਂ ਤੇ ਪੰਜਾਬ ਦੀ ਧਰਤੀ ਦੇ ਉੱਤੇ ਅਜਿਹੀ ਮੂਵਮੈਂਟ ਉੱਠਦੀ ਰਹਿੰਦੀ ਹੈ, ਚਾਹੇ ਦੀਪ ਸਿੱਧੂ ਦੇ ਮਸਲੇ ਤੇ ਹੋਵੇ, ਚਾਹੇ ਅੰਮ੍ਰਿਤਪਾਲ ਦੇ ਮਸਲੇ ਤੇ ਹੋਵੇ, ਤੇ ਹੁਣ ਇਸ ਵਾਰ ਭਾਨਾ ਸਿੱਧੂ। ਜੇ ਭਾਨਾ ਸਿੱਧੂ ਦੇ ਖਿਲਾਫ ਕੋਈ ਐਕਸ਼ਨ ਹੋਇਆ ਤਾਂ ਵੱਖ-ਵੱਖ ਥਾਣਿਆਂ ਦੇ ਵਿੱਚ ਪਰਚੇ ਦਰਜ ਹੋਏ, ਮਾਮਲੇ ਦਰਜ ਹੋਏ ਤੇ ਇੱਕ ਵੱਡੀ ਲਹਿਰ ਜਿਹੜੀ ਹੈ ਉਹ ਵੀ ਹੁਣ ਦਿਖਾਈ ਦੇ ਰਹੀ ਹੈ। ਇਸ ਬਾਬਤ ਗੱਲਬਾਤ ਕਰ ਲਾਂਗੇ। ਸਾਡੇ ਨਾਲ ਅਕਾਲੀ ਦਲ ਸੁਤੰਤਰ ਦੇ ਪ੍ਰਧਾਨ ਪਰਮਜੀਤ ਸਿੰਘ ਸੌਲੀ ਨੇ। ਸੌਲੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਕਿ ਇੱਕ ਪਾਸੇ ਭਾਨਾ ਸਿੱਧੂ ਦਾ ਮਸਲਾ, ਇਹ ਮਸਲਾ ਹੁਣ ਇਸ ਢੰਗ ਨਾਲ ਬਣ ਗਿਆ ਕਿ ਹੁਣ ਕਿਸਾਨ ਵੀ ਦਿਲਚਸਪੀ ਲੈ ਰਹੇ ਹੈ, ਆਮ ਲੋਕ ਲੈ ਰਹੇ ਹੈ, ਨੌਜਵਾਨ ਲੈ ਰਹੇ ਹੈ, ਪਰੰਤੂ ਇੱਕ ਦਬਦਬਾ ਵੀ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਬੰਦੇ ਡੱਕਣੇ ਆ, ਕਿਸ ਤਰ੍ਹਾਂ ਬੰਦੇ ਰੋਕਣੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਬੇਦੀ ਸਾਹਿਬ ਜਿਹੜਾ ਹਰੇਕ ਭਖਦਾ ਮੁੱਦਾ ਸਮੇਂ-ਸਮੇਂ ਤੇ ਨਬਜ ਨੂੰ ਪਛਾਣਦੇ ਹੋਏ ਗੱਲਬਾਤ ਕਰਦੇ ਨੇ, ਉਹਨਾਂ ਨੂੰ ਪਹਿਲਾਂ ਤਾਂ ਮੈਂ ਜੀ ਆਇਆਂ ਕਹਿਣਾ। ਅਗਲੀ ਜਿਹੜਾ ਤੁਸੀਂ ਅੱਜ ਗੱਲ ਕਰੀ ਹੈ ਨੌਜਵਾਨ ਭਾਨੇ ਸਿੱਧੂ ਦੀ, ਗੱਲ ਭਾਨੇ ਸਿੱਧੂ ਦੀ ਨਹੀਂ ਹੈ, ਗੱਲ ਹੈ ਜਿਹੜੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਪਹਿਰਾਵਾ ਪਾ ਕੇ ਜਿਹੜੇ ਲੋਕ ਜਿਨ੍ਹਾਂ ਨੇ ਅੱਜ ਉਹਦੀ ਦਸਤਾਰ ਬੰਨ੍ਹ ਕੇ ਉਹਦੀ ਦਸਤਾਰ ਦੀ ਤੌਹੀਨ ਕਰ ਰਹੇ ਨੇ, ਮੇਰਾ ਕਹਿਣ ਤੋਂ ਭਾਵ ਪੰਜਾਬ 'ਚ ਨਵੀਂ ਬਣੀ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ, ਕਿ ਉਹਨਾਂ ਨੇ ਜਿਹੜੇ ਸੰਘਰਸ਼ 'ਚੋਂ ਆਪ ਨਿਕਲੇ ਨੇ ਉਹਨਾਂ ਨੂੰ ਨਹੀਂ ਗਿਆਨ ਵੀ ਜੇ ਕਿਸੇ ਵੀ ਪੰਜਾਬ ਦੀ ਧਰਤੀ ਤੇ ਕਿਸੇ ਵੀ ਮੂਵਮੈਂਟ ਨੂੰ, ਕਿਸੇ ਨੌਜਵਾਨ ਨੂੰ ਅਸੀਂ ਤਰ੍ਹਾਂ ਤਰ੍ਹਾਂ ਦੇ ਤਸੀਹੇ ਦੇਣ ਦੀ ਕੋਸ਼ਿਸ਼ ਕਰਾਂਗੇ, ਕਿਤੇ ਪਰਚਾ ਉੱਥੇ ਦਰਜ, ਕਿਤੇ ਉਹ ਦਰਜ, ਵੀ ਉੱਥੇ ਫਿਰ ਲੋਕਾਂ ਨੇ ਉਹਦੇ ਪਿੱਠ ਤੇ ਖੜਨਾ ਹੀ ਖੜਨਾ ਹੈ। ਭਾਨਾ ਸਿੱਧੂ ਕੀ ਸੀ, ਕੋਈ ਨਹੀਂ ਸੀ ਜਾਣਦਾ। ਜਦੋਂ ਇਹਨਾਂ ਨੇ ਇੱਕ ਪਰਚੇ 'ਚ ਬੰਦ ਹੋ ਗਿਆ, ਉੱਥੋਂ ਚੱਕਿਆ ਉਹ ਥਾਣੇ 'ਚ, ਉੱਥੋਂ ਚੱਕਿਆ ਉੱਥੋਂ, ਇੱਕ 'ਚੋਂ ਨਿਕਲਦਾ ਨਹੀਂ ਦੂਏ 'ਚ ਪਾ ਦਿੰਦੇ ਨੇ। ਉਸ ਦੇ ਪਿੱਛੇ ਫਿਰ ਗੁੱਸੇ 'ਚ ਆ ਕੇ ਪੰਜਾਬ ਦੇ ਲੋਕ ਅਸੀਂ ਇਹੋ ਜਿਹੇ ਹਾਂ, ਅਸੀਂ ਨਾ ਕਿਸੇ ਤੇ ਜ਼ੁਲਮ ਕਰੀਏ ਨਾ ਕਿਸੇ ਤੇ ਸਹੀਏ।
ਪਰ ਇਹ ਮੰਨ ਲਿਆ ਜਾਵੇ ਕਿ ਹੁਣ ਭਾਨਾ ਸਿੱਧੂ ਨੂੰ ਪੱਕਾ ਜੇਲ੍ਹ ਰੱਖਣ ਦੀ ਤਿਆਰੀ ਕਰ ਲਈ ਗਈ ਹੈ, ਜਿਸ ਤਰ੍ਹਾਂ ਪਰਚੇ ਪਾਏ ਜਾ ਰਹੇ ਆ, ਪਰੰਤੂ ਸਵਾਲ ਇਹ ਵੀ ਉੱਠਣਾ ਸ਼ੁਰੂ ਹੋ ਗਿਆ ਕਿ ਜਿਹੜੇ ਏਜੰਟ ਸ਼ਿਕਾਇਤਾਂ ਦੇ ਚੁੱਕੇ ਸੀ, ਉਹਨਾਂ ਸ਼ਿਕਾਇਤਾਂ ਦੇ ਉੱਤੇ ਹੁਣ ਤੱਕ ਕਾਰਵਾਈਆਂ ਕਿਉਂ ਨਹੀਂ ਹੋਈਆਂ ਤੇ ਹੁਣ ਜਿਹੜੇ ਏਜੰਟ ਹੈ ਉਹ ਬਾਹਰ ਕਿਉਂ ਨਹੀਂ ਆ ਰਹੇ? ਕਿਉਂਕਿ ਸਵਾਲ ਇਹ ਵੀ ਖੜੇ ਹੋ ਰਹੇ ਆ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਵਿਦੇਸ਼ ਜਾਣਾ ਚਾਹੁੰਦੇ ਆ ਤੇ ਬਹੁਤ ਸਾਰੀਆਂ ਠੱਗੀਆਂ ਮਾਸੂਮ ਲੋਕਾਂ ਨਾਲ, ਔਰਤਾਂ ਨਾਲ, ਪਰਿਵਾਰਾਂ ਨਾਲ ਤੇ ਬੱਚੇ ਤੇ ਮਾਪੇ ਕੁਰਲਾਉਂਦੇ ਵਿਖਾਈ ਦਿੰਦੇ ਆ ਕਿ ਉਹਨਾਂ ਏਜੰਟਾਂ ਦੇ ਬਾਰੇ ਸਰਕਾਰਾਂ ਸੋਚਦੀਆਂ ਕਿਉਂ ਨਹੀਂ?
ਮੈਂ ਇਹ ਪੁੱਛਣਾ ਚਾਹੁੰਦਾ ਕਿ ਪੁਲਿਸ ਤੰਤਰ ਕਰਨਾ ਇੱਥੇ ਕਿੰਨੇ ਲੋਕਾਂ ਦੇ ਕਿੰਨੇ ਝਗੜੇ ਨੇ, ਕਿੰਨੇ ਕਿੰਨੀਆਂ ਲੜਾਈਆਂ ਝਗੜੀਆਂ ਹੋਏ ਹੋਏ ਨੇ, ਕਿੰਨਿਆਂ ਨੇ ਕਿਸੇ ਤੋਂ ਪੈਸੇ ਲੈਣੇ ਨੇ, ਕਿਸੇ ਨੇ ਦੇਣੇ, ਕੋਰਟਾਂ ਕਾਹਦੇ ਲਈ ਨੇ? ਜੇ ਏਜੰਟਾਂ ਦਾ ਰੌਲਾ ਲੋਕਾਂ ਨਾਲ ਚੱਲਦਾ, ਕੋਰਟਾਂ ਹੁੰਦੀਆਂ ਨੇ ਉੱਥੇ। ਭਾਨੇ ਸਿੱਧੂ ਹੋਣੀ ਕਿੱਥੋਂ ਆ ਗਏ? ਭਾਨੇ ਸਿੱਧੂ ਉਹਨਾਂ ਨੂੰ ਟਾਰਗੇਟ ਬਣਾ ਕੇ ਇਹ ਏਜੰਟਾਂ ਨੂੰ ਪਿੱਠ ਤੇ ਰੱਖ ਕੇ ਪੰਜਾਬ ਸਰਕਾਰ ਇੱਥੇ ਇੱਕ ਆਪਣਾ ਦਾਦਾਗਿਰੀ ਕਰਨਾ ਚਾਹੁੰਦੀ ਆ, ਬਦਮਾਸ਼ੀ ਕਰਨੀ ਚਾਹੁੰਦੀ ਆ, ਜਿਹਦੇ ਕਾਰਨ ਚਲੋ ਭਾਨੇ ਸਿੱਧੂ ਨੂੰ ਛੱਡ ਲਓ, ਅਸੀਂ ਜੇ ਕੋਈ ਨੌਜਵਾਨ ਫੜਿਆ ਜਾਂਦਾ ਉਹਨੂੰ ਛਡਾਉਣਾ ਨਹੀਂ, ਉਹਦੀ ਅਸੀਂ ਆਵਾਜ਼ ਬਣਦੇ ਹਾਂ। ਕੱਲ ਝੋਟੇ ਦੀ ਆਵਾਜ਼ ਬਣੇ ਸੀ, ਝੋਟੇ ਨੂੰ ਰਿਹਾ ਕਰਾਇਆ, ਉੱਥੇ ਵੀ ਸੰਘਰਸ਼ ਕਰਕੇ ਇਸੇ ਤਰ੍ਹਾਂ ਛੱਡਣਾ ਭਾਨਾ ਸਿੱਧੂ ਵੀ ਪੈਣਾ। ਤੁਸੀਂ ਦੇਖੋ ਬਜ਼ੁਰਗ ਆਗੂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਪ੍ਰਧਾਨ ਤੇ bhagwantmann ਮੁੱਖ ਮੰਤਰੀ ਦੇ ਜ਼ਿਲ੍ਹੇ ਦਾ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹ ਰਾਤ ਦਾ ਘਰੇ ਬੰਦ ਕਰਿਆ, ਕੀ ਕਸੂਰ ਹੈ ਜੀ? ਉਧਰ ਸੈਸ਼ਨ ਚੱਲ ਰਿਹਾ ਪਾਰਲੀਮੈਂਟ ਦਾ।
ਪਰ ਜੇ ਦੇਖਿਆ ਜਾਵੇ ਤਾਂ ਮਾਨ ਸਾਹਿਬ ਨੇ ਤਾਂ ਕਾਲ ਦਿੱਤੀ ਸੀ ਕਿ ਅਸੀਂ ਇੱਕ ਇਕੱਠ ਕਰਾਂਗੇ ਧੂਰੀ ਦੇ ਵਿੱਚ, ਇਸੇ ਤਰ੍ਹਾਂ ਹੀ ਕਿਸਾਨ ਜਥੇਬੰਦੀਆਂ ਵੀ ਇਕੱਠ ਕਰ ਰਹੀਆਂ, ਮੁੱਖ ਮੰਤਰੀ ਦੀ ਰਿਹਾਇਸ਼ ਦਾ ਜਿਹੜਾ ਘਿਰਾਓ ਕਰਨਾ ਉਸ ਦਾ ਐਲਾਨ ਕੀਤਾ ਜਾ ਚੁੱਕਾ ਹੈ। ਲੱਗਦਾ ਕਿ ਜਿਹੜੇ ਲੋਕ ਘਰਾਂ 'ਚ ਨਜ਼ਰਬੰਦ ਕੀਤੇ ਜਾ ਰਹੇ ਆ, ਬਹੁਤ ਸਾਰੀਆਂ ਮੂਵਮੈਂਟਾਂ ਸਮੇਂ ਦੇ ਨਾਲ ਪੰਜਾਬ ਦੇ ਵਿੱਚ ਉੱਠੀਆਂ ਤੇ ਉਹਨਾਂ ਮੂਵਮੈਂਟਾਂ ਦੇ ਤਹਿਤ ਚਾਹੇ ਕਿਸਾਨ ਡੱਕ ਲਏ ਗਏ, ਚਾਹੇ ਜਿਹੜੇ ਹੋਰ ਧਾਰਮਿਕ ਤੌਰ ਤੇ ਜਿਹੜੇ ਬੰਦੇ ਆਪਣੀ ਆਵਾਜ਼ ਨੂੰ ਬੁਲੰਦ ਕਰਦੇ ਆ ਉਹਨਾਂ ਨੂੰ ਡੱਕਿਆ ਜਾ ਰਿਹਾ। ਇੱਦਾਂ ਘਰਾਂ 'ਚ ਲੋਕ ਡੱਕ ਕੇ ਆਵਾਜ਼ ਦਬਾਈ ਜਾ ਸਕਦੀ ਆ?
ਮੈਂ ਕਹਿ ਰਿਹਾ ਵੀ ਜਿਹੜੀ ਵੀ ਸਰਕਾਰ ਨੇ ਡਾਂਗ ਨਾਲ ਆਪਣਾ ਰਾਜ ਭਾਗ ਚਲਾਉਣਾ ਚਾਹਿਆ ਪੰਜਾਬ ਤੇ, ਇੱਥੇ ਲੋਕਾਂ ਨੇ ਨਹੀਂ ਚੱਲਣ ਦਿੱਤਾ। ਉਹਦੀ ਮਿਸਾਲ ਸਰਦਾਰ ਬੇਅੰਤ ਸਿੰਘ, ਉਹਦੀ ਮਿਸਾਲ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਭਾਜਪਾ ਦੀ ਸਰਕਾਰ ਅੱਜ ਕਿੱਥੇ ਹੈ?
ਕਿੱਥੇ ਆ ਕੈਪਟਨ ਦੀ ਸਰਕਾਰ? ਕੈਪਟਨ ਦੀ ਸਰਕਾਰ ਨੇ ਇੰਨਾ ਨਹੀਂ ਸੀ ਹਨੇਰ ਲਿਆਂਦਾ, ਨਾ ਚੰਨੀ ਨੇ ਲਿਆਂਦਾ। ਆਹ ਦੋ ਸਰਕਾਰਾਂ ਤਾਂ ਮਸ਼ਹੂਰ ਰਹੀਆਂ ਨੇ। ਬੇਅੰਤ ਸਿੰਘ ਦੀ ਨੂੰ ਦੁਨੀਆ ਜਾਣਦੀ ਹੈ, ਉਹ ਤੋਂ ਬਾਅਦ ਬਾਦਲ ਦੀ ਨੂੰ ਦੁਨੀਆ ਜਾਣਦੀ ਹੈ ਕਿ ਜਿਹੜਾ ਕੰਮ ਅੱਜ ਭਗਵੰਤ ਸਿੰਘ ਮਾਨ ਕਰ ਰਿਹਾ ਹੈ, ਉਹ ਸਾਡੇ ਨਾਲ ਬਾਦਲ ਕਰਦੇ ਰਹੇ। ਚਾਹੇ ਬੇਅਦਬੀਆਂ ਹੋਈਆਂ, ਉਦੋਂ ਫੜ ਕੇ ਘਰਾਂ 'ਚ ਬੰਦ ਕਰ ਦਿਓ, ਚੱਕ ਕੇ ਥਾਣਿਆਂ 'ਚ ਬੰਦ ਕਰ ਦਿਓ। ਉਹੀ ਅੱਜ ਮੁੱਖ ਮੰਤਰੀ ਕਰ ਰਿਹਾ ਹੈ। ਜਿਹੜਾ ਇਹ ਰਸਤਾ ਹੈ, ਇਹ ਰਾਜ ਭਾਗ ਨੂੰ ਨਹੀਂ ਜਾਂਦਾ, ਇਹ ਸਿਵਿਆਂ ਨੂੰ ਜਾਂਦਾ ਹੈ। ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ, ਇੱਥੋਂ ਤੁਹਾਨੂੰ ਮੁੜਨਾ ਚਾਹੀਦਾ, ਲੋਕਾਂ ਨੂੰ ਇਨਸਾਫ ਦੇਣਾ ਚਾਹੀਦਾ। ਕਿੱਡੀ ਗੱਲ ਆ ਭਾਨੇ ਸਿੱਧੂ ਦੀ, ਆਪੀ ਕੋਰਟਾਂ ਨੂੰ ਸਜ਼ਾ ਕਰਨਗੀਆਂ। ਤੁਸੀਂ ਕਦੇ ਕਿਸੇ ਨੂੰ ਫੜ ਲਿਆ, ਕਦੇ ਸੁਖਪਾਲ ਖਹਿਰਾ ਫੜ ਲਿਆ, ਪਰ ਕਦੇ ਭਾਨਾ ਸਿੱਧੂ ਫੜ ਲਿਆ, ਕਦੇ ਪਹਿਲਾਂ ਝੋਟਾ ਫੜ ਲਿਆ। ਇਹ ਜੀ ਕਮਿਸ਼ਟਾ। ਇੱਕ ਬੰਨੇ ਤਾਂ ਸਰਕਾਰ ਕਹਿੰਦੀ ਹੈ ਨਸ਼ਾ ਬੰਦ ਕਰਨਾ ਹੈ, ਦੂਜੇ ਬੰਨੇ ਜੇ ਕੋਈ ਲੜਾਈ ਲੜਨੀ ਚਾਹੁੰਦਾ ਨਸ਼ੇ ਦੀ, ਉਹਨੂੰ ਤੁਸੀਂ ਨਸ਼ੇ ਵਾਲੇ ਨੂੰ ਉਹਦੇ ਤੇ ਹੀ ਨਸ਼ਾ ਪਾਉਣਾ ਸ਼ੁਰੂ ਕਰ ਦਿੰਦੇ ਹੋ।
ਪਰ ਉਹ ਤਾਂ ਇਹ ਗੱਲ ਕਹਿ ਰਹੇ ਸੀ ਕਿ ਅੰਮ੍ਰਿਤਪਾਲ ਆਇਆ, ਮੂਵਮੈਂਟ ਲੈ ਕੇ ਆਇਆ, ਖਾਲਿਸਤਾਨ ਦੀ ਮੂਵਮੈਂਟ ਚੱਲ ਰਹੀ ਸੀ, ਫਿਰ ਦੀਪ ਸਿੱਧੂ ਜਿਹੜੀ ਸੀ ਮੂਵਮੈਂਟ ਲੈ ਕੇ ਆਇਆ। ਉਸ ਮੂਵਮੈਂਟ ਦੇ ਤਹਿਤ ਵੀ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹ ਲੋਕ, ਇਹ ਨੌਜਵਾਨ ਜਿਹੜੇ ਆ ਚੁੱਭਦੇ ਨਜ਼ਰ ਆਉਂਦੇ ਆ। ਜੇ ਸਰਕਾਰਾਂ ਨੇ ਕੋਈ ਵਸੀਲੇ ਨਹੀਂ ਬਣਾਏ ਤਾਂ ਜੇ ਲੋਕ ਉੱਡਣਾ ਚਾਹੁੰਦੇ ਆ, ਨੌਜਵਾਨ ਸਿਆਸਤ ਚ ਆਉਣਾ ਚਾਹੁੰਦੇ ਆ, ਤਾਂ ਇਹ ਲੋਕ ਰੋਕਦੇ ਕਿਉਂ ਆ ਇਹਨਾਂ ਨੂੰ?
ਮੈਂ ਕਹਿ ਰਿਹਾ ਦੀਪ ਸਿੱਧੂ ਦੀ ਮੂਵਮੈਂਟ ਸੀ ਕਿਸਾਨਾਂ ਚੋਂ ਪੈਦਾ ਹੋਈ ਹੋਈ, ਉਹ 'ਚ ਯੰਗ ਏਜ ਜਿੱਥੇ ਨੌਜਵਾਨ ਕੋਈ ਅਗਵਾਈ ਕਰੂਗਾ, ਨੌਜਵਾਨਾਂ ਨੇ ਪਿੱਛੇ ਆਉਣਾ ਹੀ ਆਉਣਾ। ਉਹ ਅੰਦੋਲਨ ਸੀ ਸਾਰੇ ਪੰਜਾਬ ਦਾ, ਸਾਰੇ ਹਿੰਦੁਸਤਾਨਾਂ ਦੇ ਕਿਸਾਨਾਂ ਦਾ। ਉਹਦੀ ਹਮਾਇਤ ਤੇ ਦੀਪ ਬਾਹਰੋਂ ਆਇਆ, ਉਹ ਉਦੋਂ ਨਿਖਰਿਆ। ਉਹ ਮੂਵਮੈਂਟ ਨੂੰ ਇਹਦੇ ਨਾਲ ਨਹੀਂ ਜੋੜਿਆ ਜਾ ਸਕਦਾ। ਦੂਜੇ ਬੰਨੇ ਜਿਹੜੀ ਦੂਜੀ ਆਪਣੇ ਆਪਾਂ ਅੰਮ੍ਰਿਤਪਾਲ ਦੀ ਗੱਲ ਕਰਦੇ ਆ, ਅੰਮ੍ਰਿਤਪਾਲ ਦੀ ਮੂਵਮੈਂਟ ਨੂੰ ਵੀ ਇਹਦੇ ਨਾਲ ਨਹੀਂ ਜੋੜਿਆ ਜਾ ਸਕਦਾ। ਇਹਦਾ ਸਿਰਫ ਭਾਨੇ ਸਿੱਧੂ ਦਾ ਤਾਂ ਇੱਕ ਨਕਾਤੀ, ਝੋਟੇ ਦਾ ਇੱਕ ਨਕਾਤੀ ਬਣਾਉਣਾ, ਪੰਜਾਬ ਬਚਾਉਣਾ ਹੈ। ਦੂਜੇ ਬੰਨੇ ਜੇ ਉਹਨੇ ਕੋਲ, ਭਾਨੇ ਸਿੱਧੂ ਕੋਲ ਜਾ ਕੇ ਬੀਬੀਆਂ ਰੋਂਦੀਆਂ ਨੇ, ਘਰਾਂ ਦੇ ਘਰ ਖਾ ਗਏ ਏਜੰਟ ਸਾਡੇ, ਸਾਡੇ ਬੱਚੇ ਵੀ ਉਰੇ ਰੁਲ ਗਏ, ਸਾਡਾ ਪੈਸਾ ਵੀ ਨਹੀਂ ਮੋੜ ਰਹੇ। ਉੱਥੇ ਜੇ ਇੱਥੋਂ ਦੀਆਂ ਸਰਕਾਰਾਂ ਸਹੀ ਪੁਲਿਸ ਚੱਲੇ, ਸਹੀ ਸਿਸਟਮ ਚੱਲੇ, ਫਿਰ ਕਿਉਂ ਲੋਕ ਆਪਣੇ ਕਾਨੂੰਨ ਹੱਥ 'ਚ ਲੈਣਗੇ ਜੀ? ਕਿਉਂ ਕਿਸੇ ਨੂੰ ਜਾ ਕੇ ਦਬਕੇ ਮਾਰਨਗੇ? ਇਹ ਤਾਂ ਜਦੋਂ ਗੱਲ ਮਾਰਦੇ ਨੇ ਵੀ ਸਾਡਾ ਘਰ ਦਰ ਵਿਕ ਗਿਆ, ਅਸੀਂ ਤਾਂ ਖਤਮ ਹੋ ਗਏ, ਸਾਡੇ ਬੱਚੇ ਜਹਾਜ਼ਾਂ ਚੜ੍ਹ ਕੇ ਬਾਹਰ ਪਤਾ ਨਹੀਂ ਕਿਹੜੇ ਕਿਹੜੇ ਦੇਸ਼ਾਂ 'ਚ ਸਿੱਟੇ ਹੁੰਦੇ ਨੇ ਚੱਕ ਕੇ, ਉਹ ਕੂਕਾਂ ਮਾਰਦੇ ਰੋਂਦੇ ਨੇ। ਇੱਥੇ ਅਸੀਂ ਲੀਡਰਾਂ ਦੀਆਂ ਮਿੰਨਤਾਂ ਕਰਦੇ ਹਾਂ ਕਿ ਸਾਡਿਆਂ ਨੂੰ ਕਿਸੇ ਦੀ ਡੈੱਡ ਬਾਡੀ ਮੰਗਾਉਂਦੇ ਆ, ਕਿਸੇ ਨੂੰ ਕਹਿੰਦੇ ਆ ਸਾਡਾ ਵਾਪਸੇ ਮੰਗਾ ਦਿਓ, ਉੱਥੇ ਜੇਲ੍ਹਾਂ 'ਚ ਰੋ ਰਿਹਾ। ਇਹਨਾਂ ਗੱਲਾਂ ਦਾ ਸਰਕਾਰ ਜਵਾਬ ਦੇਣ ਦੀ ਬਜਾਏ ਜਿਹੜਾ ਆਹ ਕਰ ਰਹੀ ਹੈ ਵੀ ਇੱਥੇ ਪੁਲਿਸ ਤੰਤਰ ਨਾਲ ਇੱਥੇ ਬੰਦ ਕਰ ਦਿਓ, ਇਹਨੂੰ ਬੰਦ ਕਰ ਦਿਓ, ਇਹਨੂੰ ਬੰਦ ਕਰ ਦਿਓ, ਇਹ ਬਰਦਾਸ਼ਤ ਨਹੀਂ ਹੋਣਾ। ਜੇ ਨਾ ਬਰਦਾਸ਼ਤ ਕੀਤਾ ਗਿਆ, ਮੈਂ ਪਿੱਛੇ ਵੀ ਕਹਿ ਕੇ ਆਇਆ, ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਅਕਾਲੀ ਦਲ ਸੁਤੰਤਰ ਵੀ ਪਿੱਛੇ ਨਹੀਂ ਹਟੂਗਾ। ਮਜਬੂਰ ਸਾਨੂੰ ਵੀ ਕਿਤੇ ਨਾ ਕਿਤੇ ਟਰੈਕ ਤੇ ਬੈਠਣਾ ਪੈਣਾ।
ਪਰ ਜੇ ਦੇਖਿਆ ਜਾਵੇ ਤਾਂ ਬਹੁਤ ਸਾਰੇ ਜਿਹੜੇ ਪਰਿਵਾਰਾਂ ਨਾਲ ਠੱਗੀਆਂ ਵੱਜੀਆਂ, ਬਹੁਤ ਸਾਰੇ ਨੌਜਵਾਨਾਂ ਨਾਲ ਠੱਗੀਆਂ ਵੱਜੀਆਂ, ਉਹ ਲੋਕ ਘਰਾਂ ਦੇ ਵਿੱਚ ਅੱਜ ਵੀ ਜਿਹੜੇ ਆ ਕਿਤੇ ਨਾ ਕਿਤੇ ਕੁਰਲਾਉਂਦੇ ਨਜ਼ਰ ਆਉਂਦੇ ਆ। ਜੇ ਸਰਕਾਰਾਂ ਜਾਂ ਪੁਲਿਸ ਪ੍ਰਸ਼ਾਸਨ ਇੰਨਾ ਹੀ ਸੱਚਾ ਹੈ ਤਾਂ ਉਹਨਾਂ ਦੇ ਪੈਸੇ ਦਵਾ ਕਿਉਂ ਨਹੀਂ ਦਿੰਦੇ?
ਮੈਂ ਕਹਿ ਰਿਹਾ ਵੀ ਜੇ ਸਰਕਾਰ ਇਨਸਾਫ ਦੇਵੇ, ਤਾਂ ਫਿਰ ਆਪਾਂ ਬੇਅਦਬੀਆਂ ਦਾ ਮਿਲ ਗਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਜਿਹੜੇ ਮਾਨਵਤਾ ਦਾ ਗੁਰੂ ਦੁਨੀਆ ਮੰਨਦੀ ਹੈ, ਉਸ ਗੁਰੂ ਗ੍ਰੰਥ ਸਾਹਿਬ ਦੀਆਂ ਦਿਨ ਦਿਹਾੜੇ ਬੇਅਦਬੀਆਂ ਹੋਈਆਂ, ਇਨਸਾਫ ਨਹੀਂ ਨਾ ਦਿੱਤਾ, ਫਿਰ ਗੁੱਸਾ ਨਹੀਂ ਆਊਗਾ? ਦੂਜੇ ਬੰਨੇ ਦੇਹਧਾਰੀ ਗੁਰਮੀਤ ਰਾਮ ਰਹੀਮ, ਬਾਰ-ਬਾਰ ਉਹਨੂੰ ਪਰੋਲਾਂ ਦੇ ਰਹੇ ਨੇ, ਨੌਵੀਂ ਵਾਰ ਪਰੋਲ ਤੇ ਆਇਆ। ਸਾਡਿਆਂ ਨੇ ਪੂਰੀਆਂ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ, ਉੱਥੇ ਨਹੀਂ ਰਿਹਾ। ਇਹ ਸਾਰਾ ਇੱਕ ਐ ਗਲ ਤੱਕ ਭਰੇ ਪਏ ਨੇ ਲੋਕ, ਗੁੱਸਾ ਕੱਢਣ ਦੇ ਲਈ ਲੋਕ ਰਾਹ ਲੱਭਦੇ ਨੇ। ਜਦੋਂ ਹੁਣ ਭਾਨੇ ਸਿੱਧੂ ਦਾ ਰਾਹ ਮਿਲਿਆ ਲੋਕਾਂ ਨੇ, ਇੱਥੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਕਿੱਡਾ ਇਕੱਠ ਸੀ ਬਰਨਾਲੇ, ਅੱਜ ਵੀ ਮੂੰਹ ਤੋੜਵਾਂ ਜਵਾਬ ਦਿੱਤਾ ਬਰਨਾਲੇ ਲੋਕਾਂ ਨੇ। ਦੁਨੀਆ ਭਰ ਦੀ ਪੁਲਿਸ ਲਿਆ ਕੇ ਸਿੱਟਤੀ, ਪਰ ਲੋਕਾਂ ਨੇ ਫੇਰ ਵੀ ਜੈਕਾਰੇ ਛੱਡਦੇ ਹੋਏ ਰੇਲ ਨਹੀਂ ਚੱਲਣ ਦਿੱਤੀ।
ਪਰ ਜੇ ਦੇਖਿਆ ਜਾਵੇ ਤਾਂ ਹੁਣ ਮਸਲਾ ਇਹ ਆ ਗਿਆ ਕਿ ਚੋਣਾਂ ਆ ਗਈਆਂ ਤੇ ਚੋਣਾਂ ਦੇ ਵਿੱਚ ਜਿਹੜੇ ਨੌਜਵਾਨਾਂ ਦਾ ਵੱਡਾ ਕਾਫਲਾ ਹੈ ਜਾਂ ਨੌਜਵਾਨਾਂ ਦਾ ਵੱਡਾ ਦਬਦਬਾ ਹੈ ਜਾਂ ਵੱਡਾ ਪ੍ਰਭਾਵ ਹੈ, ਲੱਗਦਾ ਕਿ ਚੋਣਾਂ ਦੇ ਮੱਦੇਨਜ਼ਰ ਸਰਕਾਰਾਂ ਅਜਿਹੇ ਹੱਥਕੰਡੇ ਵਰਤਦੀਆਂ, ਜਿਹਦੇ ਕਰਕੇ ਭਾਨਾ ਸਿੱਧੂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੱਖਾ ਸਿਧਾਣਾ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਸਟੈਪ ਹੋ ਸਕਦਾ ਕਿ ਚੋਣਾਂ ਦੇ ਮੱਦੇਨਜ਼ਰ ਇਹ ਸ਼ਿਕੰਜੇ ਇਸ ਕਰਕੇ ਪਾਏ ਜਾ ਰਹੇ ਆ ਕਿ ਨੌਜਵਾਨਾਂ ਨੂੰ ਸੁੱਟ ਕੇ ਜੇਲ੍ਹ ਦੇ ਵਿੱਚ ਇੱਕ ਵੱਡਾ ਦਬਦਬਾ ਕਾਇਮ ਕੀਤਾ ਜਾਵੇ।
ਬਿਲਕੁਲ ਨਹੀਂ ਹੋਣਾ। ਇੱਕ ਦੱਸ ਦੇਣਾ ਮੈਂ ਕਿ ਵਿਰੋਧ ਹੁੰਦਾ ਹੁੰਦਾ ਜਿਹੜੇ ਰਾਜ ਭਾਗ ਤੇ ਹੋਣ। ਜੇ ਬਾਦਲ ਕੇ ਰਾਜ ਭਾਗ ਸੀ ਲੋਕਾਂ ਨੇ ਵਿਰੋਧ ਰਾਜ ਬਾਦਲ ਕਿਆਂ ਦਾ ਕਰਿਆ, ਜੇ ਕੈਪਟਨ ਸੀ ਕੈਪਟਨ ਦਾ ਕੀਤਾ। ਅੱਜ bhagwantmann ਆ ਰਾਜ ਭਾਗ ਤੇ, ਇਹ ਦੇਖ ਲਿਓ ਜੇ ਨਿਹੰਗਾਂ ਦੇ ਡੋਲ ਵਾਂਗੂ 24 ਚ ਮਲ ਕੇ ਨਾ ਰੱਖ ਦੇਣ, ਇਹ ਦੇਖਦੇ ਹੀ ਰਹਿ ਜਾਣਗੇ, ਇਹਨਾਂ ਨੂੰ ਰਿਜ਼ਲਟ ਮਿਲ ਜੂਗਾ। ਭਾਨਾ ਸਿੱਧੂ ਇਹਨਾਂ ਦੇ ਜੋੜਾਂ 'ਚ ਬਹਿ ਜੂਗਾ ਹੁਣ।
ਪਰ ਉਹ ਤਾਂ ਕਹਿ ਰਹੇ ਆ ਕਿ ਭਗਵੰਤ ਮਾਨ ਨੇ ਤਾਂ ਖੁਦ ਇਹ ਗੱਲ ਕਹੀ ਆ ਕਿ ਅਸੀਂ ਤਾਂ ਇਨਕਲਾਬ ਲੈ ਕੇ ਆਏ ਆ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਬਦਲਾਅ ਲੋਕ ਚਾਹੁੰਦੇ ਸੀ ਅਸੀਂ ਉਹ ਲੈ ਕੇ ਆਂਦਾ ਤੇ ਕਾਨੂੰਨ ਆਪਣਾ ਕੰਮ ਕਰ ਰਿਹਾ। ਇਹ ਨੌਜਵਾਨ ਜਿਹੜੇ ਕਿਤੇ ਨਾ ਕਿਤੇ ਇਹਨਾਂ ਨੂੰ ਭਟਕਾਇਆ ਜਾ ਰਿਹਾ, ਦਿਸ਼ਾਹੀਣ ਕੀਤਾ ਜਾ ਰਿਹਾ, ਇਸ ਕਰਕੇ ਜਿਹੜੇ ਹੈ ਇਹ ਸਾਰੀ ਸਮੱਸਿਆ ਜਿਹੜੀ ਹੈ ਖੜੀ ਨਜ਼ਰ ਆਉਂਦੀ ਹੈ।
ਇਨਕਲਾਬ ਇਸ ਕਰਕੇ ਲਿਆਏ ਸੀ ਵੀ ਕੇਜਰੀਵਾਲ ਦਾ ਡਰਾਈਵਰ ਬਣ ਜੂਗਾ ਸਾਡਾ ਮੁੱਖ ਮੰਤਰੀ, ਜਹਾਜ਼ ਨੂੰ ਗੱਡਾ ਬਣਾ ਲੂਗਾ। ਇਨਕਲਾਬ ਇਸ ਕਰਕੇ ਲਿਆਂਦਾ ਵੀ 40 40 50 50 ਗੱਡੀਆਂ ਨਾਲ ਸਾਡਾ ਮੁੱਖ ਮੰਤਰੀ ਜਾਇਆ ਕਰੂਗਾ। ਇਨਕਲਾਬ ਇਸ ਕਰਕੇ ਲਿਆਏ ਸੀ ਕਿ ਲੋਕਾਂ ਦੇ ਜੁੱਤੀਆਂ ਮਾਰ ਮਾਰ ਲੋਕਾਂ ਨੂੰ ਅੰਦਰ ਬੰਦ ਕਰੂਗਾ, ਉਮਰ ਵੀ ਨਹੀਂ ਦੇਖੂਗਾ, ਧੀਆਂ ਭੈਣਾਂ ਨੂੰ ਰੋਂਦੀਆਂ ਨਹੀਂ ਦੇਖੂਗਾ, ਰੁਜ਼ਗਾਰ ਮੰਗਦੇ ਲੋਕਾਂ ਨੂੰ ਡਾਂਗਾਂ ਮਾਰੂਗਾ। ਇਨਕਲਾਬ ਇਸ ਕਰਕੇ ਲਿਆਏ ਸੀ ਕਿ ਤੁਹਾਡੀ ਟੈਂਕੀਆਂ ਤੇ ਚੜ੍ਹੀਆਂ ਮੈਂ ਬੀਬੀਆਂ ਜਿਨ੍ਹਾਂ ਨੂੰ ਤੁਸੀਂ ਭੈਣ ਬਣਾਇਆ ਸਮੇਤ ਕੇਜਰੀਵਾਲ ਨੇ, ਉਹ ਬੀਬੀਆਂ ਅੱਜ ਵੀ ਕੂਕਾਂ ਮਾਰਦੀਆਂ ਫਿਰਦੀਆਂ ਨੇ। ਲੋਕ ਝੂਠ ਦੇ ਵਪਾਰੀਆਂ ਦਾ ਨਾ ਪਹਿਲਾਂ ਸਾਥ ਦਿੱਤਾ, ਨਾ ਹੁਣ ਦੇਣਗੇ। ਸੰਘਰਸ਼ ਕਰਨ ਦੇ ਲਈ ਮੁੱਖ ਮੰਤਰੀ ਨੂੰ ਇਹ ਦਿਨ ਭੁੱਲਣੇ ਨਹੀਂ ਚਾਹੀਦੇ ਕਿ ਤੁਹਾਡੀ ਵੀ ਪਾਰਟੀ ਇਨਕਲਾਬ ਦੇ ਨਾਂ ਤੇ ਜਿੱਤੀ ਸੀ, ਸੰਘਰਸ਼ ਚੋਂ ਪੈਦਾ ਹੋਈ ਸੀ, ਤਾਂ ਸਰਕਾਰ ਬਣੀ ਹੈ। ਪਰ ਜਿਹੜੇ ਰਾਹ ਹੁਣ ਤੁਸੀਂ ਪੈ ਗਏ ਹੋ, ਇਹ ਰਸਤਾ ਤੁਹਾਨੂੰ ਰਾਸ ਨਹੀਂ ਆਉਣਾ, ਘਾਟਾ ਹੀ ਜਾਊ, ਨੁਕਸਾਨ ਹੀ ਹੋਊ।
ਮੇਰਾ ਧੰਨਵਾਦ। ਇਹ ਸਨ ਅਕਾਲੀ ਦਲ ਸੁਤੰਤਰ ਦੇ ਪ੍ਰਧਾਨ ਪਰਮਜੀਤ ਸਿੰਘ ਸਹੌਲੀ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਜਿਸ ਤਰ੍ਹਾਂ ਸਰਕਾਰਾਂ ਸਮੇਂ-ਸਮੇਂ ਤੇ ਬਦਲਦੀਆਂ ਰਹੀਆਂ, ਇੱਕ ਵੱਡਾ ਝੂਠ ਸਿਆਸਤਦਾਨ ਮਾਰਦੇ ਆ ਕਿ ਅਸੀਂ ਬਦਲਾਅ ਲੈ ਕੇ ਆ ਰਹੇ ਹਾਂ, ਇਨਕਲਾਬ ਲੈ ਕੇ ਆ ਰਹੇ ਹਾਂ, ਪਰੰਤੂ ਪੱਗਾਂ ਦੇ ਰੰਗ ਵਟਾਉਣ ਨਾਲ ਕਦੇ ਵੀ ਬਦਲਾਅ ਨਹੀਂ ਆਏ। ਜਦ ਕਿ ਸਰਕਾਰਾਂ ਪਹਿਲਾਂ ਵੀ ਜਿਸ ਤਰ੍ਹਾਂ ਕਰਦੀਆਂ ਰਹੀਆਂ ਤਾਂ ਉਹਨਾਂ ਨੂੰ ਉਸੇ ਤਰ੍ਹਾਂ ਦੇ ਖਮਿਆਜੇ ਭੁਗਤਣੇ ਪਏ ਆ। ਜੇ ਹੁਣ ਭਾਨਾ ਸਿੱਧੂ ਨੂੰ ਲੈ ਕੇ ਇੱਕ ਵੱਡੀ ਸਫਬੰਦੀ ਜਾਂ ਇੱਕ ਵੱਡੀ ਲਹਿਰ ਦਿਖਾਈ ਦੇ ਰਹੀ ਹੈ, ਤਾਂ ਇਸੇ ਕਰਕੇ ਕਿਸਾਨ, ਇਸੇ ਕਰਕੇ ਨੌਜਵਾਨ ਜਿਹੜੇ ਆ ਸਰਕਾਰ ਦੇ ਪ੍ਰਤੀ ਭੜਾਸ ਕੱਢਦੇ ਨਜ਼ਰ ਆ ਰਹੇ ਹੈ ਤੇ ਜੇ ਕੋਈ ਨਜ਼ਰਸਾਨੀ ਕਰਕੇ ਜਾਂ ਪੁਲਿਸ ਤੰਤਰ ਦੇ ਨਾਲ ਇਹਨਾਂ ਲੋਕਾਂ ਨੂੰ, ਇਹਨਾਂ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੇਗਾ ਤਾਂ ਕਿਤੇ ਨਾ ਕਿਤੇ ਸਰਕਾਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਖਮਿਆਜਾ ਭੁਗਤਣਾ ਪੈ ਸਕਦਾ ਹੈ। ਕੈਮਰਾਮੈਨ ਮਰੀਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।